ਸਾਡੇ ਹਰਮਨ ਜੀ, ਜਿਹੜੇ ਸਾਡੇ ਬਾਰ ਮੈਂਬਰ ਹੈ, ਇੱਕ ਮਹੀਨਾ ਹੋ ਗਿਆ FIR ਹੋਏ ਨੂੰ, ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋਇਆ। ਅਸੀਂ ਚਾਹੁੰਦੇ ਵੀ ਇਹ ਜਿੰਨੀ ਜਲਦੀ ਹੋ ਸਕੇ ਪੁਲਿਸ ਐਕਸ਼ਨ ਲਵੇ, ਜਿਹੜੇ ਕਲਪ੍ਰਿਟਸ ਹੈ ਉਹਨਾਂ ਨੂੰ ਉਹਨਾਂ ਤੋਂ ਫੜ ਕੇ ਅੰਦਰ ਕੀਤਾ ਜਾਵੇ ਔਰ ਉਹਨਾਂ ਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਸਾਰੇ ਮਾਮਲੇ ਵਿੱਚ ਇਹ ਹੈ ਕਿ ਸਾਰੇ ਵਕੀਲ ਸਾਹਿਬਾਨ ਅਸੀਂ ਇਕੱਠੇ ਆ। ਜਦੋਂ ਸਾਰੇ ਐਫਰਟਸ ਜਿਹੜੇ ਸੀਗੇ ਉਹ ਕਾਮਯਾਬ ਨਹੀਂ ਹੋਏ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਤੇ ਅਲਟੀਮੇਟਲੀ ਸਟੇ ਕਰਕੇ ਅਸੀਂ ਮਾਨਯੋਗ ਸੈਸ਼ਨ ਜੱਜ ਸਾਹਿਬ ਦੇ ਕੋਲ ਇਹ ਆਪਣੀ ਗ੍ਰੀਵੈਂਸ ਰੱਖਣ ਵਾਸਤੇ ਜਾ ਰਹੇ ਹਾਂ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗੱਲ ਇਹ ਹੈ ਕਿ ਇੱਕ ਮੁਕੱਦਮਾ ਦਰਜ ਹੋਇਆ ਹੈ, FIR। ਕੁਝ ਬੰਦੇ ਟਰੇਸ ਹੋਏ ਨੇ ਜਿਹੜੇ ਮੈਨੂੰ ਮਾਰਨ ਦੀ ਨੀਅਤ ਦੇ ਨਾਲ ਜਿਹੜਾ ਅਟੈਂਪਟ ਕਰਨਾ ਚਾਹੁੰਦੇ ਸੀ। ਉਸ ਦੇ ਰਿਗਾਰਡਿੰਗ ਜਿਹੜੀ FIR ਦਰਜ ਹੋਈ ਹੈ, ਪਰ ਹੁਣ ਜਿਹੜੀ ਕਾਫੀ ਦਿਨ ਹੋ ਗਏ, ਇੱਕ ਮਹੀਨੇ ਦੇ ਕਰੀਬ ਸਮਾਂ ਹੋ ਗਿਆ, ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ। ਉਹ ਬੰਦਿਆਂ ਤੋਂ ਪਤਾ ਲੱਗਾ ਕਿ ਉਹਨਾਂ ਨੇ ਸੁਪਾਰੀ ਦਿੱਤੀ ਹੋਈ ਸੀ ਮੈਨੂੰ ਮਾਰਨ ਦੇ ਲਈ, ਤੇ ਬਾਕੀ ਤਾਂ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੈਂ ਤਾਂ ਆਪ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਪ੍ਰਸ਼ਾਸਨ ਤੋਂ ਤਾਂ ਮੈਂ ਇਹੀ ਮੰਗ ਕਰਦਾ ਕਿ ਮੇਰੀ ਅਤੇ ਮੇਰੇ ਪਰਿਵਾਰ ਦੀ ਜਿਹੜੀ ਹੈਗੀ ਆ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਉਹਨੂੰ ਯਕੀਨੀ ਦਿਵਾਇਆ ਜਾਵੇ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਇਨਵੈਸਟੀਗੇਸ਼ਨ ਦੇ ਦੌਰਾਨ ਮੈਨੂੰ ਦੱਸਿਆ ਜਾਵੇ ਕਿ ਇਸ ਦੇ ਪਿੱਛੇ ਜਿਹੜੀ ਬਿਗ ਫਿਸ਼ ਕਿਹੜੀ ਹੈ। ਮੈਂ ਕੁਝ ਨਹੀਂ ਜੀ ਇਹਦੇ ਬਾਰੇ ਕਹਿ ਸਕਦਾ, ਇਹ ਤਾਂ ਹੁਣ ਪੁਲਿਸ ਦੇ ਉੱਤੇ ਡਿਪੈਂਡ ਹੈਗਾ ਕਿ ਉਹ ਇਨਵੈਸਟੀਗੇਸ਼ਨ ਦੇ ਵਿੱਚ ਕੀ ਸਿੱਟਾ ਸਾਹਮਣੇ ਨਿਕਲਦਾ ਹੈ। ਕੋਈ ਰਾਬਤਾ ਨਹੀਂ। ਮੈਂ ਕਈ ਦਫਾ ਸੀਨੀਅਰ ਆਪਣੇ ਨਾਲ ਜਿਹੜੇ ਵਕੀਲ ਸਾਹਿਬਾਨਾਂ ਨੂੰ ਲੈ ਕੇ SSP office, DSP office ਤੇ ਗੜ੍ਹਸ਼ੰਕਰ ਥਾਣਾ ਵਿੱਚ ਜਾ ਚੁੱਕਾ, ਪਰ ਕੋਈ ਵੀ ਉਹ ਜਿਹੜੀ ਕੋਈ ਕਾਰਵਾਈ ਨਾ ਹਜੇ ਤੱਕ ਇੱਕ ਵਾਰ ਵੀ ਉਹਨਾਂ ਨੇ ਮੇਰੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ।